ਭਾਰੀ ਵਿਰੋਧ ਦੇ ਬਾਵਜੂਦ ਵਕਫ਼ ਸੋਧ ਬਿੱਲ ਭਾਰਤੀ ਸੰਸਦ ਦੇ ਦੋਵਾਂ ਸਦਨਾਂ ਵਿੱਚੋਂ ਪਾਸ ਹੋ ਗਿਆ। ਰਾਸ਼ਟਰਪਤੀ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਇਹ ਬਿੱਲ ਹੁਣ ਕਾਨੂੰਨ ਬਣ ਕੇ ਪੂਰੇ ਭਾਰਤ ਵਿੱਚ ਲਾਗੂ ਹੋ ਚੁੱਕਿਆ ਹੈ। ਇਸ ਸੰਬੰਧੀ ਗਜ਼ਟ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਵਿਰੋਧੀ ਪਾਰਟੀਆਂ ਤੇ ਮੁਸਲਿਮ ਭਾਈਚਾਰੇ ਵੱਲੋਂ ਇਸ ਬਿੱਲ ਦਾ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਉਹ ਇਸ ਕਾਨੂੰਨ ਨੂੰ ਵਕਫ਼ ਸੰਸਥਾਵਾਂ ਦੀ ਖੁਦਮੁਖਤਿਆਰੀ ਤੇ ਕੀਤੇ ਗਏ ਹਮਲੇ ਵਜੋਂ ਦੇਖਦੇ ਨੇ। ਉਹਨਾਂ ਦਾ ਤਰਕ ਹੈ ਕਿ ਸਰਕਾਰ ਇਸ ਕਾਨੂੰਨ ਰਾਹੀਂ ਵਕਫ਼ ਜਾਇਦਾਦਾਂ ਤੇ ਕਾਬਜ਼ ਹੋਣਾ ਚਾਹੁੰਦੀ ਹੈ, ਪਰ ਦੂਜੇ ਪਾਸੇ ਮੋਦੀ ਸਰਕਾਰ ਦਾ ਦਾਅਵਾ ਹੈ ਕਿ ਇਹ ਕਾਨੂੰਨ ਵਕਫ਼ ਬੋਰਡਾਂ ਦੇ ਕੰਮਕਾਜ ਵਿੱਚ ਸੁਧਾਰ ਅਤੇ ਜਵਾਬਦੇਹੀ ਨਿਰਧਾਰਿਤ ਕਰਨ ਲਈ ਇੱਕ ਮਹੱਤਵਪੂਰਨ ਕਦਮ ਹੈ। ਅੱਜ ਦੀ ਇਸ ਖਾਸ Prime Story ਦੇ ਵਿੱਚ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵਕਫ਼ ਸੋਧ ਬਿੱਲ ਆਖਿਰਕਾਰ ਕੀ ਹੈ, ਇਹਦੇ ਵਿੱਚ ਕਿਉਂ ਤੇ ਕਿਹੜੇ ਬਦਲਾਅ ਕੀਤੇ ਗਏ ਨੇ, ਸਰਕਾਰ ਕਿਉਂ ਬਦਲਾਅ ਕਰਨਾ ਚਾਹੁੰਦੀ ਹੈ ਤੇ ਇਹ ਮੁਸਲਮਾਨ ਭਾਈਚਾਰੇ ਲਈ ਗੰਭੀਰ ਚਿੰਤਾ ਦਾ ਕਾਰਨ ਕਿਉਂ ਬਣ ਰਿਹਾ ਹੈ, ਕਿਉਂ ਇਸ ਦਾ ਵਿਰੋਧ ਹੋ ਰਿਹਾ ਹੈ। ਸਤਿ ਸ੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। KHALAS Prime Story ਦੇ ਨਾਲ ਮੈਂ harsharan kaur. ਇਹ ਖਾਸ ਸਟੋਰੀ ਸਾਡੇ ਸਹਿਯੋਗੀ Ishwinder Singh Dakha ਨੇ ਤਿਆਰ ਕੀਤੀ ਹੈ। ਸਭ ਤੋਂ ਪਹਿਲਾਂ ਜਾਣਾਂਗੇ ਵਕਫ਼ ਹੁੰਦਾ ਕੀ ਹੈ। ਵਕਫ਼ ਉਹ ਕਾਨੂੰਨ ਹੈ ਜਿਸ ਰਾਹੀਂ ਪੂਰੇ ਭਾਰਤ ਵਿੱਚ ਵਕਫ਼ ਜਾਇਦਾਦਾਂ ਨੂੰ ਕੰਟਰੋਲ ਕੀਤਾ ਜਾਂਦਾ ਹੈ, ਉਹਨਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਵਕਫ਼ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈ ਧਾਰਮਿਕ, ਪਵਿੱਤਰ ਜਾਂ ਲੋਕ ਭਲਾਈ ਦੇ ਮਨੋਰਥ ਲਈ ਦਾਨ ਕੀਤੀ ਹੋਈ ਚੱਲ ਜਾਂ ਅਚਲ ਜਾਇਦਾਦ। ਇਹ ਜਾਇਦਾਦ ਮਸਜਿਦ, ਦਰਗਾਹ, ਸਕੂਲ, ਕਾਲਜ, ਹਸਪਤਾਲ, ਅਨਾਥ ਆਸ਼ਰਮ ਜਾਂ ਫਿਰ ਕਬਰਸਤਾਨ ਵੀ ਹੋ ਸਕਦੇ ਹਨ। ਇੱਕ ਵਾਰ ਜਦੋਂ ਕਿਸੇ ਜਾਇਦਾਦ ਨੂੰ ਵਕਫ਼ ਐਲਾਨ ਦਿੱਤਾ ਜਾਂਦਾ ਹੈ ਤਾਂ ਇਹ ਕਿਸੇ ਦੀ ਵੀ ਨਿੱਜੀ ਮਲਕੀਅਤ ਨਹੀਂ ਰਹਿੰਦੀ, ਇਹ ਅੱਲਾ ਦੇ ਨਾਂ ਤੇ ਹੋ ਜਾਂਦੀ ਹੈ। ਜਾਇਦਾਦ ਨੂੰ ਵੇਚਿਆ ਜਾਂ ਵਿਰਾਸਤ ਵਿੱਚ ਨਹੀਂ ਦਿੱਤਾ ਜਾ ਸਕਦਾ। ਇਸ ਦਾ ਉਦੇਸ਼ ਹਮੇਸ਼ਾ ਲੋਕ ਭਲਾਈ ਅਤੇ ਭਾਈਚਾਰੇ ਦੀ ਸੇਵਾ ਕਰਨਾ ਹੁੰਦਾ ਹੈ। ਵਕਫ਼ ਜਾਇਦਾਦਾਂ ਮੁਸਲਿਮ ਭਾਈਚਾਰੇ ਨਾਲ ਹੀ ਸੰਬੰਧਿਤ ਹਨ। ਸੋ Waqf Board ਉਹ ਕਾਨੂੰਨੀ ਸੰਸਥਾ ਹੈ ਜੋ ਕਿਸੇ ਖਾਸ ਇਲਾਕੇ ਜਾਂ ਸੂਬੇ ਵਿਚਲੀਆਂ ਸਾਰੀਆਂ ਵਕਫ਼ ਜਾਇਦਾਦਾਂ ਅਤੇ ਸੰਸਥਾਵਾਂ ਦਾ ਪ੍ਰਬੰਧ ਅਤੇ ਨਿਗਰਾਨੀ ਕਰਦੀ ਹੈ। ਭਾਰਤ ਵਿੱਚ ਹਰੇਕ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਆਪਣਾ ਸਟੇਟ Waqf Board ਹੈ। ਇੱਕ ਕੇਂਦਰੀ ਵਕਫ਼ ਕੌਂਸਲ ਵੀ ਬਣਿਆ ਹੋਇਆ ਜੋ ਪੂਰੇ ਭਾਰਤ ਵਿੱਚ ਵਕਫ਼ ਜਾਇਦਾਦਾਂ ਦੇ ਪ੍ਰਸ਼ਾਸਨ ਬਾਰੇ ਸਲਾਹ ਦਿੰਦੀ ਹੈ। ਭਾਰਤ ਵਿੱਚ ਇਸ ਵਕਤ 32 ਵਕਫ਼ ਬੋਰਡ ਹਨ, ਜਿਨ੍ਹਾਂ ਦਾ ਮੁੱਖ ਕੰਮ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਅਹਿਮ ਕੰਮ ਹੈ ਵਕਫ਼ ਦੀਆਂ ਜਾਇਦਾਦਾਂ ਨੂੰ ਕਬਜ਼ੇ ਜਾਂ ਦੁਰਵਰਤੋਂ ਤੋਂ ਬਚਾਉਣਾ, ਇਹ ਯਕੀਨੀ ਬਣਾਉਣਾ ਕਿ ਵਕਫ਼ ਜਾਇਦਾਦਾਂ ਤੋਂ ਹੋਣ ਵਾਲੇ ਮਾਲੀਏ ਦੀ ਵਰਤੋਂ ਭਾਈਚਾਰੇ ਦੀ ਭਲਾਈ ਜਾਂ ਧਾਰਮਿਕ ਕੰਮਾਂ ਦੇ ਲਈ ਹੀ ਕੀਤੀ ਜਾ ਰਹੀ ਹੈ, ਵਕਫ਼ ਸੰਸਥਾਵਾਂ ਦੇ ਸਹੀ ਕੰਮਕਾਜ ਦੀ ਨਿਗਰਾਨੀ ਕਰਨਾ ਤੇ ਰਿਕਾਰਡ ਕਾਇਮ ਰੱਖਣਾ। ਇੱਕ ਅੰਦਾਜ਼ੇ ਮੁਤਾਬਿਕ ਭਾਰਤ ਦੇ ਵਿੱਚ 12 ਟ੍ਰਿਲੀਅਨ ਕੀਮਤ ਦੀਆਂ 9 ਲੱਖ ਵਕਫ਼ ਜਾਇਦਾਦਾਂ ਹਨ, ਜਿਨ੍ਹਾਂ ਦਾ ਅੰਦਾਜ਼ਨ ਰਕਬਾ 94 ਲੱਖ ਏਕੜ ਹੈ, ਜੋ ਕਿ ਰੇਲਵੇ ਅਤੇ ਫੌਜ ਤੋਂ ਬਾਅਦ ਤੀਜੇ ਨੰਬਰ ਤੇ ਆਉਂਦਾ ਹੈ। ਹੁਣ ਜਾਣ ਲੈਂਦੇ ਹਾਂ ਕਿ ਵਕਫ਼ ਸੋਧ ਬਿੱਲ ਕੀ ਹੈ ਜਿਸ ਦਾ ਇੰਨਾ ਰੌਲਾ ਪਿਆ ਹੋਇਆ। ਇਤਿਹਾਸਿਕ ਪਿਛੋਕੜ ਤੇ ਨਜ਼ਰ ਮਾਰੀਏ ਤਾਂ ਭਾਰਤ ਵਿੱਚ ਵਕਫ਼ ਜਾਇਦਾਦਾਂ ਦੇ ਪ੍ਰਸ਼ਾਸਨ ਵਿੱਚ ਸੁਧਾਰ ਕਰਨ ਤੇ ਮਾੜੇ ਪ੍ਰਬੰਧਾਂ ਨੂੰ ਰੋਕਣ ਲਈ ਵੱਖ-ਵੱਖ ਸਮੇਂ ਤੇ ਕਈ ਕਾਨੂੰਨ ਬਣਾਏ ਗਏ, ਜਿਸ ਤਹਿਤ ਸਭ ਤੋਂ ਪਹਿਲਾਂ 1913 ਦੇ ਵਿੱਚ ਦਾ ਮੁਸਲਮਾਨ ਵਕਫ਼ ਵੈਲੀਡੇਟਿੰਗ ਐਕਟ ਬਣਿਆ ਸੀ, ਜਿਹਦੇ ਵਿੱਚ 1923 ਤੇ 1990 ਦੇ ਵਿੱਚ ਸੋਧਾਂ ਕੀਤੀਆਂ ਗਈਆਂ। ਫਿਰ 1954 ਦੇ ਵਿੱਚ ਦਾ ਵਕਫ ਐਕਟ ਬਣਾ ਕੇ ਪਹਿਲੀ ਵਾਰੀ ਕੇਂਦਰੀ ਵਕਫ ਕੌਂਸਲ ਤੇ ਸਟੇਟ Waqf Board ਬਣਾਏ ਗਏ। 1959, 64 ਤੇ 69 ਦੇ ਵਿੱਚ ਤੇ ਫਿਰ 1984 ਦੇ ਵਿੱਚ ਮੁੜ ਇਸ ਐਕਟ ਵਿੱਚ ਸੋਧਾਂ ਕੀਤੀਆਂ ਗਈਆਂ। 1995 ਦੇ ਵਿੱਚ ਪੁਰਾਣਾ 1954 ਵਾਲਾ ਐਕਟ ਬਿਲਕੁਲ ਖਤਮ ਕਰਕੇ ਨਵਾਂ ਦਾ ਵਕਫ ਐਕਟ 1995 ਬਣਾ ਦਿੱਤਾ ਗਿਆ। 2013 ਦੇ ਵਿੱਚ ਜਿੱਥੇ ਐਕਟ ਵਿੱਚ ਹੋਰ ਸੁਧਾਰ ਕੀਤੇ ਗਏ, ਉੱਥੇ ਹੀ 95 ਵਾਲੇ ਐਕਟ ਦੇ ਵਿੱਚ ਮਹਿਲਾਵਾਂ ਨੂੰ ਵੀ Waqf Board ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਧਾਰਮਿਕ ਕਾਨੂੰਨੀ ਮਾਹਿਰਾਂ ਦੀ ਮੰਨੀਏ ਤਾਂ ਹੁਣ ਤੱਕ ਐਕਟ ਦੇ ਵਿੱਚ ਜਿੰਨੀ ਵਾਰੀ ਵੀ ਸੋਧਾਂ ਕੀਤੀਆਂ ਗਈਆਂ ਨੇ, ਹਰ ਵਾਰੀ ਐਕਟ ਨੂੰ ਨਵੀਆਂ ਤਾਕਤਾਂ ਦਿੱਤੀਆਂ ਗਈਆਂ। ਮੌਜੂਦਾ ਵਕਫ ਸੋਧ ਬਿੱਲ ਦੀ ਗੱਲ ਕਰੀਏ ਤਾਂ ਇਹ ਬਿੱਲ ਪਿਛਲੇ ਸਾਲ ਅਗਸਤ ਮਹੀਨੇ 2024 ਦੇ ਵਿੱਚ ਲੋਕ ਸਭਾ 'ਚ ਪੇਸ਼ ਕੀਤਾ ਗਿਆ ਸੀ, ਪਰ ਸੰਸਦ ਦੇ ਵਿੱਚ ਬਹੁਤ ਹੰਗਾਮਾ ਹੋਇਆ। ਇਸ ਤੋਂ ਬਾਅਦ ਇਸ ਨੂੰ ਸੰਯੁਕਤ ਸੰਸਦੀ ਕਮੇਟੀ ਕੋਲ ਭੇਜ ਦਿੱਤਾ ਗਿਆ ਸੀ। ਕਮੇਟੀ ਨੇ 13 ਫਰਵਰੀ 2025 ਨੂੰ ਆਪਣੀ ਰਿਪੋਰਟ ਪੇਸ਼ ਕੀਤੀ, ਜੋ ਕੇਂਦਰੀ ਮੰਤਰੀ ਮੰਡਲ ਨੇ 19 ਫਰਵਰੀ ਨੂੰ ਮਨਜ਼ੂਰ ਕਰ ਲਈ ਸੀ। 2 ਅਪ੍ਰੈਲ 2025 ਨੂੰ ਵਕਫ ਸੋਧ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਲੰਬੀ ਚਰਚਾ ਤੋਂ ਬਾਅਦ ਇਸ ਨੂੰ ਪਾਸ ਕਰ ਦਿੱਤਾ ਗਿਆ। ਇਸ ਦੇ ਹੱਕ ਵਿੱਚ 288 ਤੇ ਵਿਰੋਧ ਵਿੱਚ 232 ਵੋਟਾਂ ਪਈਆਂ। ਫਿਰ 3 ਅਪ੍ਰੈਲ ਨੂੰ ਉਤਲੇ ਸਦਨ ਰਾਜ ਸਭਾ ਦੇ ਵਿੱਚ ਵੀ ਬਿੱਲ ਨੂੰ ਪੇਸ਼ ਕੀਤਾ ਗਿਆ। ਘੰਟਿਆਂ ਬੱਧੀ ਬਹਿਸ ਤੋਂ ਬਾਅਦ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ। 128 ਮੈਂਬਰ ਰਾਜ ਸਭਾ 'ਚ ਇਹਦੇ ਹੱਕ ਵਿੱਚ ਭੁਗਤੇ, ਜਦਕਿ 95 ਮੈਂਬਰਾਂ ਨੇ ਵਿਰੋਧ ਵੀ ਕੀਤਾ। ਮੋਦੀ ਸਰਕਾਰ ਇਸ ਐਕਟ ਦੇ ਵਿੱਚ ਸੋਧ ਬਾਰੇ ਕਹਿੰਦੀ ਕੀ ਹੈ, ਇਹ ਜਾਣਨਾ ਵੀ ਬੜਾ ਜ਼ਰੂਰੀ ਹੈ। ਘੱਟ ਗਿਣਤੀ ਮਾਮਲਿਆਂ ਬਾਰੇ ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ ਰਾਜ ਸਭਾ ਦੇ ਵਿੱਚ ਵਕਫ ਸੋਧ ਬਿੱਲ 2025 ਪੇਸ਼ ਕਰਦਿਆਂ ਦਾਅਵਾ ਕੀਤਾ ਕਿ ਨਾ ਤਾਂ ਇਹ ਕਾਨੂੰਨ ਮੁਸਲਮਾਨਾਂ ਦੇ ਵਿਰੁੱਧ ਹੈ, ਨਾ ਹੀ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਰੱਖਦਾ ਹੈ, ਬਲਕਿ ਇਹ ਕਾਨੂੰਨ ਵਕਫ ਜਾਇਦਾਦਾਂ ਦੇ ਕੰਮਕਾਜ ਨੂੰ ਬਿਹਤਰ ਬਣਾਉਣ, ਉਲਝਣਾਂ ਨੂੰ ਦੂਰ ਕਰਨ, ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਤੇ ਤਕਨਾਲੋਜੀ ਆਧਾਰਿਤ ਪ੍ਰਬੰਧ ਸ਼ੁਰੂ ਕਰਨ ਦੇ ਲਈ ਲਿਆਂਦਾ ਗਿਆ ਹੈ। ਮੰਤਰੀ ਨੇ ਦਾਅਵਾ ਕੀਤਾ ਸੀ ਕਿ ਇਸ ਬਿੱਲ ਦੇ ਵਿੱਚ ਸੋਧ ਕਰਨ ਸੰਬੰਧੀ ਆਨਲਾਈਨ ਤੇ ਆਫਲਾਈਨ ਮਾਧਿਅਮ ਰਾਹੀਂ 97,27,772 ਅਰਜ਼ੀਆਂ ਮਿਲੀਆਂ।
यहाँ कहा गया है कि हम जो कदम उठा रहे हैं, मुसलमानों को नुकसान होगा। कई लोगों ने कहा ये अनकॉन्स्टिट्यूशनल है, गैर कानूनी है और मुसलमानों का हक छीना जा रहा है। अलग अलग तरीके से लोगों ने अपना बात को रखा है। ठीक है, बात रखने का अधिकार है, लेकिन मैं बहुत ही साफ साफ तरीके से ये सारे जो आरोप लगाए हैं उसको मैं खारिज करना चाहता हूं।
ਹੁਣ ਜਾਣਦੇ ਹਾਂ ਕਿ ਵਕਫ ਸੋਧ ਬਿੱਲ ਦੇ ਵਿੱਚ ਪੇਸ਼ ਕੀਤੇ ਗਏ ਮੁੱਖ ਬਦਲਾਅ ਕੀ ਨੇ, ਇਹਨਾਂ ਦੇ ਕੀ ਪ੍ਰਭਾਵ ਪੈਣਗੇ ਤੇ ਮੁਸਲਿਮ ਭਾਈਚਾਰੇ ਦੀ ਕੀ ਚਿੰਤਾ ਹੈ। ਸਭ ਤੋਂ ਪਹਿਲਾ ਬਦਲਾਅ, ਵਕਫ ਬੋਰਡਾਂ ਤੇ ਕੌਂਸਲਾਂ ਦੇ ਵਿੱਚ ਗੈਰ ਮੁਸਲਿਮ ਮੈਂਬਰਾਂ ਦੀ ਸ਼ਮੂਲੀਅਤ ਹੋਵੇਗੀ, ਜਦਕਿ ਵਕਫ ਐਕਟ 1995 ਤਹਿਤ ਕੇਂਦਰੀ ਵਕਫ ਕੌਂਸਲ ਤੇ ਸਟੇਟ ਵਕਫ ਬੋਰਡਾਂ ਦੇ ਸਾਰੇ ਮੈਂਬਰ ਮੁਸਲਮਾਨ ਹੁੰਦੇ ਸਨ, ਪਰ ਸੋਧ ਤੋਂ ਬਾਅਦ ਇਹਨਾਂ ਸੰਸਥਾਵਾਂ ਵਿੱਚ ਗੈਰ ਮੁਸਲਿਮ ਮੈਂਬਰਾਂ ਨੂੰ ਸ਼ਾਮਲ ਕਰਨ ਦੀ ਵਿਵਸਥਾ ਕੀਤੀ ਗਈ ਹੈ। ਖਾਸ ਤੌਰ ਤੇ ਘੱਟੋ-ਘੱਟ 2 ਗੈਰ ਮੁਸਲਿਮ ਮੈਂਬਰ ਕੇਂਦਰੀ ਵਕਫ ਕੌਂਸਲ ਦਾ ਹਿੱਸਾ ਹੋਣੇ ਚਾਹੀਦੇ ਨੇ। ਸਟੇਟ ਵਕਫ ਬੋਰਡਾਂ ਦੇ ਵਿੱਚ ਵੀ ਇਹੀ ਤਜਵੀਜ਼ ਰੱਖੀ ਗਈ ਹੈ, ਘੱਟੋ-ਘੱਟ 2 ਗੈਰ ਮੁਸਲਿਮ ਮੈਂਬਰ ਹੋਣੇ ਜ਼ਰੂਰੀ ਹਨ। ਪ੍ਰਭਾਵ ਇਹਦਾ ਕੀ ਪਊਗਾ? ਮੁਸਲਿਮ ਵਿਦਵਾਨਾਂ ਦੇ ਮੁਤਾਬਿਕ ਵਕਫ ਸੰਸਥਾਵਾਂ ਦੇ ਵਿੱਚ ਗੈਰ ਮੁਸਲਿਮ ਮੈਂਬਰਾਂ ਨੂੰ ਇਜਾਜ਼ਤ ਦੇਣਾ ਭਾਰਤੀ ਸੰਵਿਧਾਨ ਦੀ ਧਾਰਾ 26 ਦੀ ਉਲੰਘਣਾ ਹੈ, ਜੋ ਧਾਰਮਿਕ ਭਾਈਚਾਰਿਆਂ ਨੂੰ ਆਪਣੇ ਮਾਮਲਿਆਂ ਦਾ ਪ੍ਰਬੰਧ ਕਰਨ ਦਾ ਹੱਕ ਦਿੰਦਾ ਹੈ।
ਭਾਈਚਾਰੇ ਦਾ ਤਰਕ ਹੈ ਕਿ ਜੇ ਹਿੰਦੂ ਅਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਦਾਨ ਤੇ ਜਾਇਦਾਦਾਂ ਦੇ ਪ੍ਰਬੰਧ ਲਈ ਬਣੀਆਂ ਸੰਸਥਾਵਾਂ ਦੇ ਵਿੱਚ ਸ਼ਾਮਿਲ ਮੈਂਬਰਾਂ ਤੇ ਅਧਿਕਾਰੀਆਂ ਦਾ ਉਸੇ ਧਰਮ ਦੇ ਅਨੁਯਾਈ ਹੋਣਾ ਲਾਜ਼ਮੀ ਹੈ, ਤਾਂ ਵਕਫ ਦੇ ਨਾਲ ਵੱਖਰਾ ਸਲੂਕ ਕਿਉਂ ਕੀਤਾ ਜਾ ਰਿਹਾ ਹੈ? ਦੂਸਰਾ ਅਹਿਮ ਬਦਲਾਅ ਹੈ ਸਰਵੇਖਣ ਅਥਾਰਟੀ ਦਾ ਜ਼ਿਲ੍ਹਾ ਕਲੈਕਟਰ ਪੱਧਰ ਤੇ ਤਬਾਦਲਾ ਕੀਤੇ ਜਾਣਾ। Waqf act 1995 ਦੀ ਧਾਰਾ 4 ਦੇ ਤਹਿਤ ਵਕਫ ਜਾਇਦਾਦਾਂ ਦਾ ਸਰਵੇਖਣ ਕਰਨਾ, ਵਕਫ ਜਾਇਦਾਦਾਂ ਦੀ ਪਛਾਣ ਕਰਨਾ, ਉਹਨਾਂ ਦੇ ਥਾਂ, ਮਾਲਕੀ, ਵਰਤੋਂ ਤੇ ਮਾਲੀਏ ਬਾਰੇ ਵਿਸਤ੍ਰਿਤ ਰਿਪੋਰਟਾਂ ਤਿਆਰ ਕਰਨਾ ਤੇ ਸਰਵੇ ਕਰਨਾ ਕਮਿਸ਼ਨਰ ਦੀ ਜ਼ਿੰਮੇਵਾਰੀ ਹੁੰਦਾ ਸੀ, ਜਿਸ ਨੂੰ ਸੂਬਾ ਸਰਕਾਰ ਨਾਮਜ਼ਦ ਕਰਦੀ ਸੀ। ਪਰ ਨਵੇਂ ਬਿੱਲ ਦੇ ਵਿੱਚ, ਯਾਨੀ ਕਿ ਸੋਧ ਤੋਂ ਬਾਅਦ, ਸਰਵੇਖਣ ਕਮਿਸ਼ਨਰ ਦੇ ਅਹੁਦੇ ਨੂੰ ਖਤਮ ਕਰਕੇ ਸਾਰੀਆਂ ਸ਼ਕਤੀਆਂ ਤੇ ਜ਼ਿੰਮੇਵਾਰੀਆਂ ਜ਼ਿਲ੍ਹਾ ਕਲੈਕਟਰ ਪੱਧਰ ਦੇ ਸੀਨੀਅਰ ਅਧਿਕਾਰੀ ਨੂੰ ਤਬਦੀਲ ਕਰ ਦਿੱਤੀਆਂ ਗਈਆਂ, ਜਿਸ ਤਹਿਤ ਉਹ ਵਕਫ ਜਾਇਦਾਦਾਂ ਦਾ ਸਰਵੇਖਣ ਕਰਨ ਲਈ ਜ਼ਿੰਮੇਦਾਰ ਹੋਵੇਗਾ। ਵਕਫ ਵਜੋਂ ਦਾਅਵਾ ਕੀਤੀ ਗਈ ਜਾਇਦਾਦ ਦੀ ਮਾਲਕੀ ਬਾਰੇ ਕਿਸੇ ਵੀ ਵਿਵਾਦ ਦੀ ਸਥਿਤੀ ਵਿੱਚ ਕਲੈਕਟਰ ਨੂੰ ਜ਼ਮੀਨ ਦੀ ਮਲਕੀਅਤ ਨਿਰਧਾਰਿਤ ਕਰਨ ਤੇ ਸੂਬਾ ਸਰਕਾਰ ਨੂੰ ਰਿਪੋਰਟ ਪੇਸ਼ ਕਰਨ ਦਾ ਹੱਕ ਹੋਵੇਗਾ। ਜੇ ਕਲੈਕਟਰ ਵਕਫ ਵਜੋਂ ਦਾਅਵਾ ਕੀਤੀ ਗਈ ਵਿਵਾਦਿਤ ਜ਼ਮੀਨ ਸੰਬੰਧੀ ਇਹ ਸਿੱਟਾ ਕੱਢਦਾ ਹੈ ਕਿ ਕੋਈ ਜਾਇਦਾਦ ਸਰਕਾਰੀ ਜ਼ਮੀਨ ਹੈ, ਤਾਂ ਉਹ ਇਸ ਨੂੰ ਵਕਫ ਤੋਂ ਅਲੱਗ ਕਰ ਸਕਦਾ ਹੈ। ਤੇ ਇਸ ਸੋਧ ਦੇ ਨਾਲ ਪ੍ਰਭਾਵ ਕੀ ਪਏਗਾ? ਸਰਵੇਖਣ ਕਮਿਸ਼ਨਰ ਦੀਆਂ ਤਾਕਤਾਂ ਜ਼ਿਲ੍ਹਾ ਕਲੈਕਟਰ ਨੂੰ ਤਬਦੀਲ ਕਰਨ ਸੰਬੰਧੀ ਕਈ ਗੰਭੀਰ ਚਿੰਤਾਵਾਂ ਦਾ ਖਦਸ਼ਾ ਹੈ। ਆਲੋਚਕਾਂ ਦਾ ਤਰਕ ਹੈ ਕਿ ਇਸ ਤਬਦੀਲੀ ਨਾਲ ਉਹਨਾਂ ਆਮ ਪ੍ਰਸ਼ਾਸਕਾਂ ਨੂੰ ਇੱਕ ਵੱਡੀ ਤਾਕਤ ਜਾਂ ਵੱਧ ਕੰਟਰੋਲ ਮਿਲ ਜੂਗਾ, ਜਿਨ੍ਹਾਂ ਕੋਲ ਵਕਫ ਮਾਮਲਿਆਂ ਸੰਬੰਧੀ ਨਾ ਲੋੜੀਂਦੀ ਕਾਨੂੰਨੀ ਸਮਝ ਹੈ, ਨਾ ਹੀ ਧਾਰਮਿਕ ਸਮਝ ਹੋਊਗੀ। ਇੱਕ ਅੰਦਾਜ਼ੇ ਮੁਤਾਬਿਕ ਭਾਰਤ ਵਿੱਚ ਬਹੁਤ ਸਾਰੀਆਂ ਵਕਫ ਜਾਇਦਾਦਾਂ ਵਿੱਚ ਦਸਤਾਵੇਜ਼ਾਂ ਦੀ ਘਾਟ ਹੋਣ ਕਰਕੇ ਰਜਿਸਟਰ ਨਹੀਂ ਹਨ, ਜਿਸ ਕਰਕੇ ਇਹ ਚਿੰਤਾ ਵਿਅਕਤ ਕੀਤੀ ਜਾ ਰਹੀ ਹੈ ਕਿ ਕਲੈਕਟਰ ਉਹਨਾਂ ਨੂੰ ਸੂਚੀ ਚੋਂ ਕੱਢ ਸਕਦੇ ਨੇ। ਖਾਸ ਕਰਕੇ ਉਹ ਜ਼ਮੀਨਾਂ ਜੋ ਵਿਵਾਦਿਤ ਹਨ ਜਾਂ ਫਿਰ ਜਿਨ੍ਹਾਂ ਤੇ ਸਰਕਾਰੀ ਜ਼ਮੀਨ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉਹ ਸਾਰੀਆਂ ਵਕਫ ਦੇ ਹੱਥੋਂ ਨਿਕਲ ਜਾਣਗੀਆਂ। ਇਹਨਾਂ ਮਾਮਲਿਆਂ ਦੇ ਨਿਪਟਾਰੇ ਵਿੱਚ ਸਿਆਸੀ ਪ੍ਰਭਾਵ ਜਾਂ ਪ੍ਰਸ਼ਾਸਨਿਕ ਪੱਖਪਾਤ ਦਾ ਖਦਸ਼ਾ ਵੀ ਪ੍ਰਗਟਾਇਆ ਜਾ ਰਿਹਾ ਹੈ। ਤੀਸਰਾ ਬਦਲਾਅ ਹੈ ਕਿ ਹੁਣ ਸੋਧ ਤੋਂ ਬਾਅਦ ਵਕਫ ਦਾ ਐਲਾਨ ਕੌਣ ਕਰ ਸਕਦਾ ਹੈ। 2013 ਦੇ ਵਿੱਚ Waqf ਐਕਟ ਦੇ ਵਿੱਚ ਬਾਕਾਇਦਾ ਇਹ ਦਰਜ ਕੀਤਾ ਗਿਆ ਸੀ ਕਿ ਗੈਰ ਮੁਸਲਮਾਨ ਵਫਦ ਮਨੋਰਥਾਂ ਲਈ ਆਪਣੀ ਜਾਇਦਾਦ ਦਾਨ ਕਰ ਸਕਦਾ ਹੈ, ਪਰ ਨਵੇਂ ਬਿੱਲ ਤਹਿਤ ਸਿਰਫ ਉਹੀ ਵਿਅਕਤੀ ਜਾਇਦਾਦ ਨੂੰ ਵਕਫ ਵਜੋਂ ਐਲਾਨ ਸਕਦਾ ਹੈ ਜਿਸ ਨੇ ਘੱਟੋ-ਘੱਟ 5 ਸਾਲਾਂ ਤੋਂ ਇਸਲਾਮ ਦਾ ਅਭਿਆਸ ਕੀਤਾ ਹੋਵੇ, ਯਾਨੀ ਕਿ 5 ਸਾਲਾਂ ਤੋਂ ਇਸਲਾਮੀ ਹੋਵੇ। ਹੁਣ ਇਹਦਾ ਪ੍ਰਭਾਵ ਕੀ ਪਏਗਾ? ਵਕਫ ਲਈ ਰੱਖੀ ਗਈ 5 ਸਾਲਾਂ ਦੀ ਸ਼ਰਤ ਨਾਲ ਜਿਨ੍ਹਾਂ ਨੇ ਨਵਾਂ-ਨਵਾਂ ਇਸਲਾਮ ਧਰਮ ਧਾਰਨ ਕੀਤਾ ਹੈ, ਉਹਨਾਂ ਨੂੰ ਵਕਫ ਦੇ ਲਈ 5 ਸਾਲ ਦੀ ਉਡੀਕ ਕਰਨੀ ਪਊਗੀ। ਇਸ ਦੇ ਨਾਲ ਹੀ ਇਹ ਸ਼ਰਤ ਸੰਵਿਧਾਨ ਦੇ ਆਰਟੀਕਲ 14 ਤਹਿਤ ਸਮਾਨਤਾ ਦੇ ਸਿਧਾਂਤ ਦੀ ਉਲੰਘਣਾ ਵੀ ਕਰਦੀ ਹੈ ਤੇ ਇਹ ਸ਼ਰਤ 2013 ਦੇ ਵਿੱਚ ਕੀਤੀ ਗਈ ਸੋਧ ਨੂੰ ਵੀ ਉਲਟਾਉਂਦੀ ਹੈ, ਜਿਸ ਨੇ ਗੈਰ ਮੁਸਲਮਾਨਾਂ ਨੂੰ ਜਾਇਦਾਦ ਦਾਨ ਕਰਨ ਦੀ ਆਗਿਆ ਦਿੱਤੀ ਸੀ। ਇਸ ਸ਼ਰਤ ਨਾਲ ਇਹ ਸਿਰਫ ਮੁਸਲਮਾਨਾਂ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਹੈ। ਇੱਕ ਤਰਕ ਦੇ ਮੁਤਾਬਿਕ ਬਿੱਲ ਦੇ ਵਿੱਚ ਇਹ ਗੱਲ ਵੀ ਸਪਸ਼ਟ ਨਹੀਂ ਕਿ ਕੋਈ ਮੁਸਲਮਾਨ 5 ਸਾਲਾਂ ਦੇ ਇਸਲਾਮੀ ਅਭਿਆਸ ਨੂੰ ਸਾਬਿਤ ਕਿਵੇਂ ਕਰੂਗਾ। ਚੌਥਾ ਬਦਲਾਅ ਹੋਏਗਾ ਉਪਭੋਗਤਾ ਵੱਲੋਂ ਵਕਫ ਸਿਧਾਂਤ ਦਾ ਖਾਤਮਾ। ਇਹ ਸਿਧਾਂਤ 1995 ਦੇ ਐਕਟ ਵਿੱਚ ਇੱਕ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਸਿਧਾਂਤ ਸੀ, ਜਿਸ ਤਹਿਤ ਮੁਸਲਿਮ ਕਾਨੂੰਨ ਅਧੀਨ ਮਾਨਤਾ ਪ੍ਰਾਪਤ ਧਾਰਮਿਕ ਦਾਨ ਜਾਂ ਪਵਿੱਤਰ ਮਨੋਰਥ ਦੇ ਲਈ ਲੰਬੇ ਸਮੇਂ ਤੋਂ ਲਗਾਤਾਰ ਵਰਤੀ ਜਾਂਦੀ ਜਾਇਦਾਦ ਨੂੰ ਰਸਮੀ ਦਸਤਾਵੇਜ਼ ਜਾਂ ਫਿਰ ਲਿਖਤੀ ਵਕਫ ਡੀਡ ਦੀ ਘਾਟ ਦੇ ਬਾਵਜੂਦ ਵੀ ਵਕਫ ਮੰਨਿਆ ਜਾ ਸਕਦਾ ਸੀ। ਉਦਾਹਰਣ ਵਜੋਂ, ਜੇ ਜ਼ਮੀਨ ਦੇ ਇੱਕ ਟੁਕੜੇ ਨੂੰ ਦਹਾਕਿਆਂ ਤੋਂ ਕਬਰਸਤਾਨ, ਮਸੀਤ ਜਾਂ ਸਕੂਲ ਵਜੋਂ ਵਰਤਿਆ ਜਾਂਦਾ ਰਿਹਾ ਹੋਵੇ ਤੇ ਇਸ ਦੀ ਧਾਰਮਿਕ ਵਰਤੋਂ ਬਾਰੇ ਭਾਈਚਾਰਕ ਅਸਹਿਮਤੀ ਹੋਵੇ ਤਾਂ ਇਸ ਨੂੰ ਲੰਬੇ ਸਮੇਂ ਤੋਂ ਚੱਲੇ ਆ ਰਹੇ ਰਿਵਾਜ ਰਾਹੀਂ ਕਾਨੂੰਨੀ ਤੌਰ ਤੇ ਵਕਫ ਵਜੋਂ ਪ੍ਰਵਾਨ ਕੀਤਾ ਜਾ ਸਕਦਾ ਸੀ। ਨਵਾਂ ਸੋਧ ਬਿੱਲ ਇਸ ਸਿਧਾਂਤ ਨੂੰ ਖਤਮ ਕਰ ਦਿੰਦਾ ਹੈ। ਹੁਣ ਕਿਸੇ ਜਾਇਦਾਦ ਨੂੰ ਵਕਫ ਵਜੋਂ ਮਾਨਤਾ ਦੇਣ ਲਈ ਘੱਟੋ-ਘੱਟ 5 ਸਾਲਾਂ ਤੋਂ ਇਸਲਾਮ ਦਾ ਅਭਿਆਸ ਕਰਨ ਵਾਲੇ ਵਿਅਕਤੀ ਵੱਲੋਂ ਇੱਕ ਰਸਮੀ ਐਲਾਨ ਹੋਣਾ ਚਾਹੀਦਾ ਹੈ। ਜਾਇਦਾਦ ਕਾਨੂੰਨੀ ਤੌਰ ਤੇ ਐਲਾਨਕਰਤਾ ਦੀ ਮਲਕੀਅਤ ਹੋਣੀ ਚਾਹੀਦੀ ਹੈ। ਜਾਇਦਾਦ ਦਾ ਇੱਕ ਰਜਿਸਟਰਡ ਰਿਕਾਰਡ ਹੋਣਾ ਚਾਹੀਦਾ ਹੈ। ਗੈਰ ਰਸਮੀ ਜਾਂ ਭਾਈਚਾਰੇ ਵੱਲੋਂ ਲੰਬੇ ਸਮੇਂ ਤੋਂ ਸਥਾਪਿਤ ਵਰਤੋਂ ਹੁਣ ਕਾਫੀ ਨਹੀਂ ਹੋਵੇਗੀ। ਸੋ ਜੇ ਬਦਲਾਅ ਹੁੰਦਾ ਹੈ, ਇਹ ਕਾਨੂੰਨ ਲਾਗੂ ਹੁੰਦਾ ਤਾਂ ਪ੍ਰਭਾਵ ਕੀ ਪਵੇਗਾ? ਨਵਾਂ ਬਿੱਲ ਰਸਮੀ ਦਸਤਾਵੇਜ਼ਾਂ ਤੋਂ ਬਿਨਾਂ ਲੰਬੇ ਸਮੇਂ ਦੀ ਧਾਰਮਿਕ ਜਾਂ ਚੈਰੀਟੇਬਲ ਵਰਤੋਂ ਦੇ ਆਧਾਰ ਤੇ ਵਕਫ ਦੀ ਮਾਨਤਾ ਨੂੰ ਖਤਮ ਕਰਦਾ ਹੈ। ਬਹੁਤ ਸਾਰੀਆਂ ਪੁਰਾਣੀਆਂ ਵਕਫ ਜਾਇਦਾਦਾਂ, ਜੋ ਕਿ ਖਾਸ ਕਰਕੇ ਪੇਂਡੂ ਇਲਾਕਿਆਂ ਵਿੱਚ ਹਨ, ਉਹਨਾਂ ਕੋਲ ਅਧਿਕਾਰਤ ਰਿਕਾਰਡ ਨਹੀਂ ਹੈ, ਪਰ ਇਹ ਪੀੜ੍ਹੀਆਂ ਤੋਂ ਵਰਤੀਆਂ ਜਾ ਰਹੀਆਂ ਨੇ। ਹੁਣ ਇਹ ਕਾਨੂੰਨੀ ਦਰਜਾ ਗੁਆ ਸਕਦੀਆਂ ਨੇ। ਇਹ ਬਦਲਾਅ ਉਹਨਾਂ ਗਰੀਬ ਤੇ ਪੇਂਡੂ ਮੁਸਲਮਾਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਹੈ ਜੋ ਪ੍ਰਾਰਥਨਾ, ਦਫਨਾਉਣ ਤੇ ਸਿੱਖਿਆ ਦੇ ਲਈ ਗੈਰ ਦਸਤਾਵੇਜ਼ੀ ਵਕਫ ਸੰਸਥਾਵਾਂ ਤੇ ਨਿਰਭਰ ਹਨ। ਪੰਜਵਾਂ ਬਦਲਾਅ ਆਉਂਦਾ ਹੈ ਅਪੀਲ ਪ੍ਰਕਿਰਿਆ। Waqf ਐਕਟ 1995 ਤਹਿਤ ਵਕਫ ਨਾਲ ਸੰਬੰਧਿਤ ਵਿਵਾਦਾਂ ਦਾ ਨਿਪਟਾਰਾ ਵਕਫ ਟ੍ਰਿਬਿਊਨਲਾਂ ਦੇ ਵੱਲੋਂ ਕੀਤਾ ਜਾਂਦਾ ਸੀ, ਜੋ ਕਿ ਸੂਬਾ ਸਰਕਾਰਾਂ ਵੱਲੋਂ ਸਥਾਪਿਤ ਅਰਧ ਨਿਆਂਇਕ ਸੰਸਥਾਵਾਂ ਸਨ। ਜ਼ਿਆਦਾਤਰ ਵਕਫ ਮਾਮਲਿਆਂ ਵਿੱਚ ਇਹਨਾਂ ਟ੍ਰਿਬਿਊਨਲਾਂ ਦਾ ਫੈਸਲਾ ਅੰਤਿਮ ਹੁੰਦਾ ਸੀ। ਐਕਟ ਦੀ ਧਾਰਾ 83 ਮੁਤਾਬਿਕ ਟ੍ਰਿਬਿਊਨਲ ਵੱਲੋਂ ਕੀਤੇ ਗਏ ਕਿਸੇ ਵੀ ਫੈਸਲੇ ਜਾਂ ਆਦੇਸ਼, ਭਾਵੇਂ ਅੰਤਰਿਮ ਹੋਵੇ ਜਾਂ ਹੋਰ, ਉਹਦੇ ਵਿਰੁੱਧ ਕੋਈ ਅਪੀਲ ਨਹੀਂ ਕੀਤੀ ਜਾ ਸਕਦੀ ਸੀ। ਸਿਰਫ ਹਾਈ ਕੋਰਟ ਹੀ ਇੱਕੋ ਇੱਕ ਵਿਕਲਪ ਹੁੰਦਾ ਸੀ, ਉਹ ਵੀ ਜੇ ਹਾਈ ਕੋਰਟ ਕਿਸੇ ਮਸਲੇ ਦਾ ਆਪੂ ਨੋਟਿਸ ਲਵੇ ਜਾਂ ਆਪਣੇ ਰਿਟ ਅਧਿਕਾਰ ਖੇਤਰ ਦੇ ਅਧੀਨ ਦਖਲ ਦੇਵੇ। ਤੇ ਵਕਫ ਸੋਧ ਬਿੱਲ ਵਫਦ ਟ੍ਰਿਬਿਊਨਲ ਦੇ ਫੈਸਲਿਆਂ ਦੀ ਅੰਤਿਮਤਾ ਨੂੰ ਰੱਦ ਕਰਦਾ ਹੈ। ਟ੍ਰਿਬਿਊਨਲ ਦੇ ਹੁਕਮ ਦੇ 90 ਦਿਨਾਂ ਦੇ ਅੰਦਰ ਅੰਦਰ ਅਪੀਲਾਂ ਦਾਇਰ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਜੇ ਅਜਿਹਾ ਹੁੰਦਾ ਹੈ ਤਾਂ ਇਸ ਦਾ ਅਸਰ ਕੀ ਪਵੇਗਾ? ਟ੍ਰਿਬਿਊਨਲ ਦੇ ਫੈਸਲਿਆਂ ਨਾਲ ਪ੍ਰਭਾਵਿਤ ਧਿਰਾਂ ਨੂੰ ਚੁਣੌਤੀ ਦੇਣ ਦੇ ਅਧਿਕਾਰ ਨਾਲ ਨਿਆਂ ਵਿਵਸਥਾ ਵਿੱਚ ਸੁਧਾਰ ਹੋ ਸਕਦਾ ਹੈ। ਪੇਂਡੂ ਤੇ ਛੋਟੀਆਂ ਵਕਫ ਸੰਸਥਾਵਾਂ ਦੇ ਲਈ ਹਾਈ ਕੋਰਟ ਵਿੱਚ ਅਪੀਲਾਂ ਵਿੱਤੀ ਤੌਰ ਤੇ ਮੁਸ਼ਕਿਲ ਹੋ ਸਕਦੀਆਂ ਹਨ। ਹਾਈ ਕੋਰਟ ਵਿੱਚ ਅਪੀਲ ਦਾ ਹੱਕ ਵਿਸ਼ੇਸ਼ ਟ੍ਰਿਬਿਊਨਲ ਰਾਹੀਂ ਮਾਮਲੇ ਦਾ ਜਲਦੀ ਨਿਪਟਾਰਾ ਕਰਨ ਦੇ ਮੂਲ ਇਰਾਦੇ ਨੂੰ ਕਮਜ਼ੋਰ ਕਰ ਸਕਦਾ ਹੈ। ਅਪੀਲ ਦੀ ਸੰਭਾਵਨਾ ਕਿਸੇ ਵੀ ਟ੍ਰਿਬਿਊਨਲ ਨੂੰ ਵਧੇਰੇ ਸੰਤੁਲਿਤ ਅਤੇ ਪਾਰਦਰਸ਼ੀ ਫੈਸਲੇ ਦੇਣ ਲਈ ਉਤਸ਼ਾਹਿਤ ਕਰ ਸਕਦੀ ਹੈ। ਹੁਣ ਗੱਲ ਆਉਂਦੀ ਹੈ ਕਿ ਇਸ ਬਿੱਲ ਦਾ, ਸੋਧ ਬਿੱਲ ਦਾ ਵਿਰੋਧ ਮੁਸਲਿਮ ਭਾਈਚਾਰੇ ਤੋਂ ਇਲਾਵਾ ਹੋਰ ਕੌਣ-ਕੌਣ ਤੇ ਕਿਉਂ ਕਰ ਰਿਹਾ ਹੈ? ਸਿਆਸੀ ਪਾਰਟੀਆਂ ਦੀ ਗੱਲ ਕਰ ਲਈਏ ਤਾਂ ਲਗਭਗ ਸਾਰੀਆਂ ਹੀ ਵਿਰੋਧੀ ਪਾਰਟੀਆਂ ਨੇ ਲੋਕ ਸਭਾ ਤੇ ਰਾਜ ਸਭਾ 'ਚ ਇਸ ਬਿੱਲ ਦਾ ਵਿਰੋਧ ਕੀਤਾ। ਪੰਜਾਬ ਦੇ ਸੰਸਦ ਮੈਂਬਰਾਂ ਦੀ ਗੱਲ ਕਰੀਏ ਤਾਂ ਬਠਿੰਡਾ ਤੋਂ ਅਕਾਲੀ ਦਲ ਦੀ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ 'ਚ ਬੋਲਦਿਆਂ ਕਿਹਾ ਕਿ ਇਸ ਬਿੱਲ ਰਾਹੀਂ ਬੀਜੇਪੀ ਘੱਟ ਗਿਣਤੀਆਂ ਤੇ ਸ਼ਿਕੰਜਾ ਕੱਸਣਾ ਚਾਹੁੰਦੀ ਹੈ। ਉਹ ਪਾਰਟੀ ਮੁਸਲਮਾਨ ਬੀਬੀਆਂ ਦੇ ਹੱਕਾਂ ਲਈ ਇੰਨੀ ਫਿਕਰਮੰਦ ਕਿਉਂ ਹੋ ਰਹੀ ਹੈ, ਜਿਹਦੇ ਕੋਲ ਇੱਕ ਵੀ ਮਹਿਲਾ ਸੰਸਦ ਮੈਂਬਰ ਹੀ ਨਹੀਂ ਹੈ? ਉਹਨਾਂ ਬਹੁ ਗਿਣਤੀ ਵੱਲੋਂ ਸਿੱਖਾਂ ਦੇ ਢਾਏ ਗਏ ਸਥਾਨਾਂ ਗੁਰਦੁਆਰਾ ਡਾਂਗਮਾਰ ਸਾਹਿਬ, ਗਿਆਨ ਗੋਦੜੀ ਸਾਹਿਬ ਤੇ ਮੰਗੂ ਮੱਠ ਦਾ ਜ਼ਿਕਰ ਕਰਦਿਆਂ ਸੰਵਿਧਾਨ ਦੀ ਧਾਰਾ 25B ਦਾ ਵੀ ਜ਼ਿਕਰ ਕੀਤਾ, ਜਿਸ ਵਿੱਚ ਹਾਲੇ ਤੱਕ ਸਿੱਖਾਂ ਨੂੰ ਵੱਖਰੀ ਕੌਮ ਵਜੋਂ ਮਾਨਤਾ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਉਹਨਾਂ ਤਖਤ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ ਤੇ ਹਰਿਆਣਾ ਕਮੇਟੀ ਤੇ ਕਬਜ਼ਾ ਕਰਨ ਦਾ ਵੀ ਭਾਜਪਾ ਤੇ ਦੋਸ਼ ਲਾਇਆ। ਹਾਲਾਂਕਿ ਇੱਥੇ ਦਿਲਚਸਪ ਗੱਲ ਇਹ ਵੀ ਹੈ ਕਿ ਭਾਜਪਾ ਨਾਲ ਭਾਈਵਾਲੀ ਪਾ ਕੇ ਦਹਾਕਿਆਂ ਤੱਕ ਸੱਤਾ ਵਿੱਚ ਰਹਿੰਦਿਆਂ ਅਕਾਲੀ ਦਲ ਸਿੱਖਾਂ ਨੂੰ ਵੱਖਰੀ ਕੌਮ ਦਾ ਦਰਜਾ ਅੱਜ ਤੱਕ ਨਹੀਂ ਦਵਾ ਸਕਿਆ।
हम लोग तो सिख आर्टिकल 25B की हम उसके संशोधन कई सालों से मांग रहे हैं कि हम सिख हैं, हम हिंदू नहीं हैं।
ਲੁਧਿਆਣਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਬਿੱਲ ਦਾ ਵਿਰੋਧ ਕਰਦਿਆਂ ਕਿਹਾ ਕਿ ਅੱਜ ਦੇਸ਼ ਦਾ ਮੁਸਲਮਾਨ ਡਰਿਆ ਹੋਇਆ ਹੈ। ਭਾਜਪਾ ਦੇ 240 ਸੰਸਦ ਮੈਂਬਰਾਂ ਚੋਂ ਇੱਕ ਵੀ ਮੁਸਲਿਮ ਨਹੀਂ ਹੈ। ਬੀਜੇਪੀ ਜਾਣਬੁੱਝ ਕੇ ਦੇਸ਼ ਦੇ ਮੁਸਲਮਾਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਜਿਸ ਦਾ ਸਪੀਕਰ ਨੇ ਸਖਤ ਵਿਰੋਧ ਕੀਤਾ ਅਤੇ ਵੜਿੰਗ ਦੇ ਇਹਨਾਂ ਸ਼ਬਦਾਂ ਨੂੰ ਸੰਸਦ ਦੇ ਰਿਕਾਰਡ ਚੋਂ ਡਿਲੀਟ ਕਰਵਾ ਦਿੱਤਾ। ਵੜਿੰਗ ਨੇ ਕਿਹਾ ਕਿ ਸਰਕਾਰ ਮੁਸਲਮਾਨਾਂ ਤੋਂ ਬਾਅਦ ਸਿੱਖ ਗੁਰਦੁਆਰਾ ਐਕਟ 1925 ਵੱਲ ਵੀ ਵੱਧ ਸਕਦੀ ਹੈ। ਇਹ ਖਦਸ਼ਾ ਉਹਨਾਂ ਨੇ ਜਤਾਇਆ।
कल को श्रोमणी गुरुद्वारा प्रबंधक कमेटी 1925 का सिखों का जो एक्ट है, आप उसमें भी संशोधन करेंगे। आपको लगता है पहले मुस्लिम मारेंगे, फिर सिख मारेंगे, फिर क्रिश्चियन मारेंगे, ये आपकी सोच है।
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਵੀ ਇਹ ਕਹਿੰਦਿਆਂ ਬਿੱਲ ਦਾ ਵਿਰੋਧ ਕੀਤਾ ਕਿ ਦੇਸ਼ ਤਾਂ ਹੀ ਤਰੱਕੀ ਕਰੂਗਾ ਜੇ ਸਾਰੇ ਭਾਈਚਾਰੇ ਰਲ ਕੇ ਰਹਿਣਗੇ। ਉਹਨਾਂ ਆਪਣੇ ਹਲਕੇ ਦੇ ਜ਼ਿਲ੍ਹਾ ਮਲੇਰਕੋਟਲਾ ਦੀ ਉਦਾਹਰਣ ਦਿੱਤੀ, ਜਿੱਥੇ ਹਰੇਕ ਭਾਈਚਾਰਾ ਬਿਨਾਂ ਕਿਸੇ ਧਰਮ ਜਾਤ ਦਾ ਵਖਰੇਵਾਂ ਕੀਤਿਆਂ ਰਲ ਕੇ ਰਹਿੰਦਾ ਹੈ।
ਇਹ ਦੇਸ਼ ਤਰੱਕੀ ਤਾਂ ਹੀ ਕਰੂਗਾ ਜੇ ਇਹ ਦੇਸ਼ ਦੇ ਸਾਰੇ ਧਰਮਾਂ ਦੇ, ਸਾਰੇ ਭਾਈਚਾਰਿਆਂ ਦੇ ਲੋਕ ਜਿਹੜੇ ਰਲ ਮਿਲ ਕੇ ਅੱਗੇ ਜਿਹੜਾ ਵਧਣਗੇ। ਸੋ ਮੈਂ ਜਿਹੜੇ ਸ਼ਹਿਰ ਦਾ ਜ਼ਿਕਰ ਕੀਤਾ ਮਲੇਰਕੋਟਲਾ, ਅਨੇਕਤਾ ਦੇ ਵਿੱਚ ਏਕਤਾ ਕੀ ਹੁੰਦੀ ਹੈ, ਉਹ ਸ਼ਹਿਰ ਤੋਂ ਸਿੱਖਣ ਦੀ ਜ਼ਰੂਰਤ ਹੈ, ਜਿਹੜਾ ਮੇਰੇ ਹਲਕੇ ਦਾ ਹਿੱਸਾ ਹੈ।
ਮੁਸਲਿਮ ਭਾਈਚਾਰੇ ਦੇ ਲੀਡਰਾਂ ਦਾ ਕਹਿਣਾ ਹੈ ਕਿ ਭਾਰਤ ਵਿੱਚ ਬੀਜੇਪੀ ਸਰਕਾਰ ਵੇਲੇ ਮੁਸਲਮਾਨਾਂ ਤੇ ਹੋ ਰਹੇ ਅੱਤਿਆਚਾਰਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਕਦੇ ਟ੍ਰਿਪਲ ਤਲਾਕ, ਕਦੇ UCC, CAA, NRC, article 370 ਵਰਗੇ ਕਾਨੂੰਨ ਲਿਆ ਕੇ ਮੁਸਲਮਾਨਾਂ ਤੇ ਸਖਤੀ ਕੀਤੀ ਜਾਂਦੀ ਹੈ ਤੇ ਕਦੇ ਬੀਜੇਪੀ ਲੀਡਰ ਕਹਿੰਦੇ ਨੇ ਕਿ ਮੁਸਲਮਾਨਾਂ ਨੂੰ ਪਾਕਿਸਤਾਨ ਭੇਜ ਦੇਣਾ ਚਾਹੀਦਾ ਹੈ। ਸੜਕਾਂ ਤੇ ਨਮਾਜ਼ ਪੜ੍ਹਨ ਤੋਂ ਲੈ ਕੇ ਹੁਣ ਛੱਤਾਂ ਤੇ ਵੀ ਨਮਾਜ਼ ਪੜ੍ਹਨ ਤੋਂ ਰੋਕਿਆ ਜਾ ਰਿਹਾ ਹੈ। ਹੈਦਰਾਬਾਦ ਤੋਂ ਸੰਸਦ ਮੈਂਬਰ ਅਸਾਉਦੀਨ ਓਵੈਸੀ ਨੇ ਵਕਫ ਸੋਧ ਬਿੱਲ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਵੀ ਕਰ ਦਿੱਤਾ ਹੈ।
उन्होंने उस कानून को फाड़ दिया, तो मैं गांधी की तरह इस कानून को फाड़ता हूं। ये अनकॉन्स्टिट्यूशनल है सर। इस देश में झगड़े पैदा करने का काम बीजेपी करना चाहती है मस्जिद और मंदिर के नाम पर।
4 ਅਪ੍ਰੈਲ 2025 ਨੂੰ ਮੁਸਲਿਮ ਭਾਈਚਾਰੇ ਦੇ ਨੁਮਾਇੰਦਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨਾਲ ਮੁਲਾਕਾਤ ਕੀਤੀ। ਮੁਲਾਕਾਤ ਤੋਂ ਬਾਅਦ ਮੀਡੀਆ ਨਾਲ ਗੱਲ ਕਰਦਿਆਂ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਇਹ ਦੇਸ਼ ਸਾਰਿਆਂ ਦਾ ਹੈ, ਸਾਰਿਆਂ ਨੂੰ ਇੱਥੇ ਖੁਸ਼ੀ-ਖੁਸ਼ੀ ਰਹਿਣ ਦਾ ਹੱਕ ਹੈ। ਕੋਈ ਵੀ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਕਿਸੇ ਕੌਮ ਨੂੰ ਲੱਗੇ ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਸੇਧ ਲੈਣ ਦੀ ਲੋੜ ਹੈ, ਜਿਨ੍ਹਾਂ ਦੀ ਵਜ਼ਾਰਤ ਵਿੱਚ ਸਾਰੇ ਧਰਮਾਂ ਦੇ ਲੋਕ ਸਨ, ਸਾਰਿਆਂ ਦਾ ਬਰਾਬਰ ਦਾ ਆਦਰ ਸਤਿਕਾਰ ਸੀ, ਹੁਣ ਵੀ ਹੋਣਾ ਚਾਹੀਦਾ ਹੈ। ਕਿਸੇ ਨੂੰ ਵੀ ਉਸ ਦਾ ਹੱਕ ਖੋਹਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਸਰਕਾਰ ਨੂੰ ਸਵਾਲ ਕੀਤਾ ਕਿ ਘੱਟ ਗਿਣਤੀਆਂ ਦੇ ਹੱਕ ਵਿੱਚ ਕਾਨੂੰਨ ਕਿੱਦਣ ਪਾਸ ਕਰੋਗੇ?
ਇਹ ਦੇਸ਼ ਸਾਰਿਆਂ ਦਾ ਵਾ ਤੇ ਸਾਰਿਆਂ ਨੂੰ ਇੱਥੇ ਬੜੀ ਖੁਸ਼ੀ ਦੇ ਨਾਲ ਰਹਿਣ ਦਾ ਹੱਕ ਆ।
ਤੇ ਕੋਈ ਵੀ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਕਿਸੇ ਕੌਮ ਨੂੰ ਇਹ ਲੱਗੇ ਵੀ ਸਾਡੇ ਹੱਕ ਖੋਹੇ ਜਾ ਰਹੇ ਆ। ਸਾਨੂੰ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਸੇਧ ਲੈਣ ਦੀ ਲੋੜ ਆ ਵੀ ਜਦੋਂ ਉਹਨਾਂ ਦਾ ਰਾਜ ਸੀ ਤਾਂ ਉਹਨਾਂ ਦੀ ਕੈਬਨਿਟ ਦੇ ਵਿੱਚ ਵੱਖ-ਵੱਖ ਕੌਮਾਂ ਦੇ ਨੁਮਾਇੰਦੇ ਵੀ ਸੀ, ਉਹਨਾਂ ਦਾ ਬਰਾਬਰ ਮਾਣ ਸਨਮਾਨ ਵੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਵਕਫ਼ ਸੋਧ ਬਿੱਲ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਸੀ ਕਿ ਇਹ ਕੇਂਦਰ ਸਰਕਾਰ ਦਾ ਘੱਟ ਗਿਣਤੀਆਂ ਨਾਲ ਸੰਬੰਧਿਤ ਮਾਮਲਿਆਂ ਵਿੱਚ ਸਿੱਧਾ ਦਖਲ ਹੈ। ਸੋਧ ਬਿੱਲ ਸੰਬੰਧਿਤ ਧਿਰਾਂ ਨੂੰ ਭਰੋਸੇ ਵਿੱਚ ਲਏ ਬਿਨਾਂ ਲਿਆਂਦਾ ਗਿਆ ਤੇ ਇੰਜ ਲੱਗ ਰਿਹਾ ਹੈ ਕਿ ਸਰਕਾਰ ਦੀ ਮਨਸ਼ਾ ਘੱਟ ਗਿਣਤੀਆਂ ਦੇ ਹੱਕਾਂ ਨੂੰ ਖਤਮ ਕਰਕੇ ਪ੍ਰਬੰਧਾਂ ਨੂੰ ਆਪਣੇ ਮੁਤਾਬਿਕ ਚਲਾਉਣ ਦੀ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਯੂਪੀ ਦੇ ਮੁਜ਼ੱਫਰਨਗਰ ਦੇ ਵਿੱਚ ਕਾਲੇ ਬਿੱਲੇ ਲਾ ਕੇ ਵਕਫ਼ ਸੋਧ ਬਿੱਲ ਦਾ ਵਿਰੋਧ ਕਰਨ ਵਾਲੇ 24 ਜਣਿਆਂ ਨੂੰ ਪੁਲਿਸ ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਐਸਪੀ ਸਿਟੀ ਸਤਿਆਨਾਰਾਇਣ ਪ੍ਰਜਾਪਤ ਨੇ ਦੱਸਿਆ ਕਿ ਨੋਟਿਸ 28 ਮਾਰਚ ਨੂੰ ਰਮਜ਼ਾਨ ਦੇ ਅਖੀਰਲੇ ਜੁੰਮੇ ਦੀ ਨਮਾਜ਼ ਦੌਰਾਨ ਹੋਏ ਵਿਰੋਧ ਪ੍ਰਦਰਸ਼ਨ ਦੇ ਸੰਦਰਭ ਦੇ ਵਿੱਚ ਜਾਰੀ ਕੀਤੇ ਗਏ ਨੇ। ਸਿਟੀ ਮੈਜਿਸਟ੍ਰੇਟ ਵਿਕਾਸ ਕਸ਼ਯਪ ਨੇ ਸਾਰੇ 24 ਜਣਿਆਂ ਨੂੰ 16 ਅਪ੍ਰੈਲ ਨੂੰ ਅਦਾਲਤ ਵਿੱਚ ਪੇਸ਼ ਹੋਣ ਦੇ ਨਾਲ 2-2 ਲੱਖ ਦੇ ਬੌਂਡ ਜਮ੍ਹਾਂ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਯਾਨੀ ਕਿ ਇਸ ਵਕਫ਼ ਸੋਧ ਬਿੱਲ ਦਾ ਵਿਰੋਧ ਕਰਨ ਵਾਲਿਆਂ ਤੇ ਸਰਕਾਰ ਕੜਕ ਹੋ ਰਹੀ ਹੈ। ਇਸ ਤੋਂ ਇਲਾਵਾ ਕੋਲਕਾਤਾ, ਅਹਿਮਦਾਬਾਦ, ਬੰਗਲੌਰ, ਚੇਨਈ ਅਤੇ ਭਾਰਤ ਦੇ ਹੋਰ ਵੱਖ-ਵੱਖ ਹਿੱਸਿਆਂ 'ਚੋਂ ਵੀ ਇਸ ਬਿੱਲ ਦੇ ਵਿਰੋਧ ਹੋਣ ਦੀਆਂ ਖਬਰਾਂ ਮਿਲੀਆਂ ਹਨ। ਦੂਸਰੇ ਪਾਸੇ ਮੋਦੀ ਸਰਕਾਰ ਕੀ ਕਹਿੰਦੀ ਹੈ? ਸਰਕਾਰ ਦੇ ਕਹੇ ਮੁਤਾਬਿਕ ਵਕਫ਼ ਕਾਨੂੰਨ ਵਿੱਚ ਸੋਧ ਕਰਕੇ ਵਕਫ਼ ਜਾਇਦਾਦਾਂ ਸੰਬੰਧੀ ਮਾੜੇ ਪ੍ਰਬੰਧ ਅਤੇ ਭ੍ਰਿਸ਼ਟਾਚਾਰ ਨੂੰ ਸੁਧਾਰਨਾ ਹੀ ਸਾਡਾ ਮਕਸਦ ਹੈ, ਪਰ 2024 ਦੀਆਂ ਸੋਧਾਂ ਦਾ ਤਰੀਕਾ ਤੇ ਢੰਗ ਧਾਰਮਿਕ ਆਜ਼ਾਦੀ, ਘੱਟ ਗਿਣਤੀਆਂ ਦੇ ਹੱਕਾਂ ਅਤੇ ਸੰਵਿਧਾਨਿਕ ਸਮਾਨਤਾ ਬਾਰੇ ਡੂੰਘੀ ਚਿੰਤਾ ਪੈਦਾ ਕਰਦਾ ਹੈ। ਅਜਿਹੇ ਸੁਧਾਰਾਂ ਲਈ ਭਾਈਚਾਰਕ ਸਲਾਹ ਮਸ਼ਵਰੇ, ਕਾਨੂੰਨੀ ਬਰਾਬਰਤਾ ਤੇ ਧਾਰਮਿਕ ਕਾਨੂੰਨ ਮਹੱਤਵਪੂਰਨ ਹੋਣੇ ਚਾਹੀਦੇ ਹਨ। ਅਖੀਰ ਦੇ ਵਿੱਚ ਅਸੀਂ ਬਾਬਾ ਨਜ਼ਮੀ ਸਾਹਿਬ ਦੀ ਇਸ ਕਵਿਤਾ ਦੇ ਨਾਲ ਤੁਹਾਡੇ ਸਭ ਤੋਂ ਇਜਾਜ਼ਤ ਲਵਾਂਗੇ। ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ, ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇ ਮੇਰੀ ਮਸਜਿਦ ਨੂੰ, ਰਾਮ ਕਰੇ ਮੈਂ ਮਸਜਿਦ ਵਾਂਗੂ ਵੇਖਾਂ ਤੇਰੇ ਮੰਦਰ ਨੂੰ। ਤੂੰ ਬਿਸਮਿੱਲਾ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸ਼ਾਦ ਫੜਾ, ਮੈਂ ਨਾਨਕ ਦੀ ਬਾਣੀ ਪੜ੍ਹ ਕੇ ਦਿਆਂ ਹੁਸੈਨੀ ਲੰਗਰ ਨੂੰ। ਸਾਡੇ ਸਿੰਗਾਂ ਫਸਦਿਆਂ ਰਹਿਣਾ, ਖੁਰਲੀ ਢਹਿੰਦੀ ਰਹਿਣੀ ਏ, ਜਿੰਨਾ ਤੀਕਰ ਨੱਥ ਨਾ ਪਾਈ ਨਫ਼ਰਤ ਵਾਲੇ ਡੰਗਰ ਨੂੰ। KHALAS PRIME STORY ਦੇ ਵਿੱਚ ਅਸੀਂ ਇੱਥੇ ਹੀ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੇਂ ਮੁੱਦੇ ਨਾਲ ਜਲਦ ਮਿਲਾਂਗੇ। ਧੰਨਵਾਦ।